ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਨ ਹੋਵਈ ਜੇ ਲਾਇ ਨਾ ਲਿਵ ਤਾਰ, ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਾਹਿਬ ਸਿਆਣਪਾ ਲੱਖ ਹੋਵੈ ਤਾਂ ਇਕ ਨ ਚੱਲੈ ਨਾਲ। ਹੁਕਮ ਸਚਿਆਰਾ ਹੋਈਐ ਜੋ ਕੂੜਾ ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਕਤ ਸ੍ਰੀ ਹੁਕਮੀ ਸਦਾ ਸਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ। ਨਾਨਕ ਹੁਕਮੈ ਜੀ ਬੁਝੈ ਤਾਂ ਹੁਕਮੈ ਕਹੇ ਨਾ ਕੋਈ। ਗਾਵੈ ਕੋ ਤਾਣ ਹੋਵੈ ਤਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਨ। ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਚਾਰ।
ਖੜੀ ਖੜੀ
ਗਾਵੈ ਕੋ ਸਾਜ ਕਰੇ ਤਨ ਕੀ, ਗਾਵੈ ਕੋ ਜੀ ਲੈ ਫਿਰ ਦੇਹੀ।
ਇੱਥੇ ਖੜੋ।
ਗਾਵੈ ਕੋ ਜਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰ ਦੂਰ।
ਠੀਕ ਆ ਰਿਹਾ।
ਕਥਨਾ ਕਥੀ ਨ ਆਵੈ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾਤ ਕਦ ਕਦੀ ਕੋਟੀ ਕੋਟ ਕੋਟ।
ਸਾਧ ਸੰਗਤ ਜੀ, ਆਪਾਂ ਆਏ ਹੋਏ ਆ ਜੀ ਪੂਰਨਮਾਸੀ ਦੇ ਦਿਹਾੜੇ ਤੇ ਸ਼੍ਰੀ ਨਾਨਕਸਰ ਆਸ਼ਰਮ ਸਿਆੜ ਸਾਹਿਬ ਤੇ।
ਦੇ ਲੈਂਦੇ ਤੱਕ ਪਾਈ, ਜੁਗਾ ਜੁਗੰਤਰ ਖਾਈ ਖਾਈ।
ਆਜੋ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਨੇ ਆ ਤੇ ਬਾਬਾ ਜੀ ਦੇ ਭੋਰਾ ਸਾਹਿਬ ਅਸਥਾਨ ਦੇ ਵੀ ਦਰਸ਼ਨ ਕਰਵਾਉਨੇ ਆ ਤੇ ਜਿਹੜੇ ਬ੍ਰਹਮ ਗਿਆਨੀ ਸੰਤ ਬਾਬਾ ਮੀਹਾਂ ਸਿੰਘ ਜੀ ਦੀਆਂ ਵਸਤੂਆਂ ਪਈਆਂ ਨੇ, ਉਹਨਾਂ ਦੇ ਵੀ ਆਪਾਂ ਦਰਸ਼ਨ ਕਰਵਾਉਨੇ ਆ।
ਹੁਕਮੀ ਹੁਕਮ ਚਲਾਈ ਰਾਹੋ, ਨਾਨਕ ਵਿਸੈ ਬੇਪਰਵਾਹ। ਸਾਚਾ ਸਾਹਿਬ ਸੱਚ ਨਾਈ ਭਾਖਿਆ ਭਾਉ ਆਖਾ ਮੰਗਾ ਦੇ ਦੇ ਦਾਤ ਕਰੇ ਦਾਤਾਰ।
ਆਹ ਹੈਗਾ ਜੀ ਮੇਨ ਗੇਟ ਇੱਧਰ।
ਫੇਰ ਕੀ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੋਹ ਕੈ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ।
ਆ ਜਾ
ਨਾਨਕ ਏਵਾ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਈ ਕੀਤਾ ਨਾ ਹੋਈ, ਆਪੇ ਆਪ ਨਿਰੰਜਨ ਸੋਈ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੋ ਘਰ ਲੈ ਜਾਈ। ਗੁਰਮੁਖ ਨਾਮ ਸੋ ਮੈਂ ਵਿਸਰ ਨ ਜਾਈ। ਤੀਰਥ ਨਾਵਾ ਜੇ ਤੁਧ ਭਾਵਾ, ਵਰਤਾਣੇ ਕੈ ਨਹਿ ਕਰੀ। ਜੇਤੀ ਸਰਣ ਪਾਈ ਵੇਖਾਂ ਬਿਨ ਕਰਮਾ ਕੀ ਮਿਲੈ ਲਈ। ਮਤ ਵਿਸਰ ਕਰ ਜਵਾਰ ਮਾਨਕ ਜੀ ਇੱਕ ਗੁਰ ਕੀ ਸਿੱਖ ਸੁਣੀ। ਗੁਰਾ ਇੱਕ ਦੇਹ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ।
ਤੇ ਆ ਜਾ ਰਵੀ ਸਿੰਘ, ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਆਂ।
ਜੇ ਜੁਗ ਚਾਰਿਆ ਜਾਂ ਬੂਰਦ ਸੁਣੀ ਹੋਈ, ਖੰਡਾਂ ਵਿੱਚ ਜਾਣੀਐ ਨਾਲ ਚਲੈ ਸਰਬ ਕੋਈ, ਮਿਰਗਾ ਨਾਉ ਰੰਗਾਈ ਪੈ ਜਸ ਕੀਰਤ ਜਗ ਲੇ।
ਹਾਂ, ਫਿਰ ਆਪਾਂ ਭੋਰਾ ਸਾਹਿਬ ਦੇ ਦਰਸ਼ਨ ਕਰਾਂਗੇ। ਆਪਾਂ ਦਰਸ਼ਨ ਕਰ ਰਹੇ ਹਾਂ ਜੀ ਸ਼੍ਰੀ ਨਾਨਕਸਰ ਆਸ਼ਰਮ ਸਿਆੜ ਸਾਹਿਬ, ਜਿੱਥੇ ਪੂਰਨਮਾਸੀ ਮਨਾਈ ਜਾਂਦੀ ਹੈ ਜੀ ਹਰ ਮਹੀਨੇ।
ਜੇ ਤਿਸ ਨਜ਼ਰ ਨ ਆਵਈ ਤਾਂ ਬਾਤ ਨ ਪੁੱਛੈ ਕੇ ਕੀਤਾ ਅੰਤਰ ਕੀਟ ਕਰ ਦੋਸੀ ਦੋਸ਼ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਕੋਈ ਨ ਸੁਝਾਈ ਜੇ ਤਿਸ ਗੁਣ ਕੋਈ ਕਰੇ।
ਹੈ ਇੱਥੇ ਜੋੜੇ ਸਾਹਿਬ ਜਮ੍ਹਾਂ ਹੁੰਦੇ ਆ।
ਸੁਣਾ ਪ੍ਰਿਤ ਪੀਰ ਸੰਸਾਰ, ਸੁਣਾ ਧਰਤ ਧਵਲ ਆਕਾਸ, ਸੁਣਾ ਦੀਪ ਲੋ ਪਾਤਾਲ, ਸੁਣਾ ਪੋਹੀ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਾ ਦੂਖ ਪਾਪ ਕਾ ਨਾਸ। ਸੁਣਾ ਈਸ਼ਰ ਬਰਮਾ ਇੰਦ, ਸੁਣਾ ਮੁਖ ਸਲਾਹਣ ਮੰਦ, ਸੁਣਾ ਜੋਗ ਜੁਗਤ ਤਨ ਭੇਦ, ਸੁਣਾ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਾ ਦੂਖ ਪਾਪ ਕਾ ਨਾਸ। ਸੁਣਾ ਸਤ ਸੰਤੋਖ ਗਿਆਨ, ਸੁਣਾ ਅਠਸਠ ਕਾ ਇਸ਼ਨਾਨ, ਸੁਣਾ ਪੜ ਪੜ ਪਾਵੈ ਮਾਨ, ਸੁਣਾ ਲਾਭੈ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਾ ਦੂਖ ਪਾਪ ਕਾ ਨਾਸ। ਸੁਣਾ ਸਰਾ ਗੁਣਾ ਕੇ ਗਾਹ, ਸੁਣਾ ਸੇਖ ਪੀਰ ਪਾਤਸ਼ਾਹ, ਸੁਣਾ ਅੰਧਾ ਪਾਵੇ ਰਾਹ, ਸੁਣਾ ਹਾਥ ਹੋਵੇ ਸੁਗਾਹ। ਨਾਨਕ ਭਗਤਾ ਸਦਾ ਵਿਗਾਸ, ਸੁਣਾ ਦੂਖ ਪਾਪ ਕਾ ਨਾਸ। ਮਨਾ ਕੀ ਗਤ ਕਹੀ ਨਾ ਜਾਈ, ਜੇ ਕੋ ਕਹੈ ਪਿਸੈ ਪਛਤਾਈ। ਕਾਗਦ ਕਲਮ ਨ ਲੇਖਣ ਹਾਰ, ਮੰਨੇ ਕਾ ਵਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੇ ਮਨ ਕੋਈ। ਮਨਾ ਸੁਰਤ ਹੋਵੈ ਮਨ ਬੁੱਧ, ਮਨਾ ਸਗਲ ਭਵਨ ਕੀ ਸੁਧ। ਮਨਾ ਕੋਈ ਚੋਟਾ ਨਾ ਖਾਈ, ਮਨਾ ਜਮ ਕਾ ਸਾਥ ਨ ਜਾਈ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੇ ਮਨ ਕੋਈ। ਮਨਾ ਮਾਰਗ ਠਾਕ ਨ ਪਾਈ, ਮਨਾ ਪਤ ਸਿਉ ਪ੍ਰਗਟ ਜਾਈ। ਮਨਾ ਮਤ ਨ ਚੱਲੈ ਪੰਥ, ਮਨਾ ਧਰਮ ਸਿੱਧੀ ਸਰਵੰਤ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੇ ਮਨ ਕੋਈ। ਮਨਾ ਪਾਵੈ ਮੋਖ ਦੁਆਰ, ਮਨਾ ਪਰਵਾਰੇ ਸਰਦਾਰ, ਮਨਾ
ਚਾਹ ਪਾਣੀ ਦੇ ਲੰਗਰ ਵਰਤਾਏ ਜਾਂਦੇ ਨੇ।
ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੇ ਮਨ ਕੋਈ। ਪੰਜ ਪਰਵਾਨ ਪੰਜ ਪ੍ਰਧਾਨ, ਪੰਜੇ ਬਾਬਾ ਦਰਗਾ ਮਾਨ, ਪੰਜੇ ਸੋਹੈ ਦਰਗਾ ਜਾਨ, ਪੰਚਾ ਕਾ ਗੁਰ ਏਕ ਧਿਆਨ।
ਆ ਜਾ ਫਿਰ।
ਜੇ ਕੋ ਕਹੈ ਕਰੈ ਵਿਚਾਰ, ਕਰਤੇ ਕਾ ਕਰਨੇ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤਾ। ਜੇ ਕੋ ਬੂਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸਤੈ ਭਾਰ ਤਲੈ ਕਵਣ ਜੋਰ। ਜੀ ਜਾਤ ਰੰਗਾ ਕੀ ਨਾਵ, ਸਭਨਾ ਲਿਖਿਆ ਬੁੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਈ, ਲੇਖਾ ਲਿਖਿਆ ਕੇਤਾ ਹੋਈ। ਕੇਤਾ ਦਾਨ ਸੁਆਲਿਆ ਰੂਪ, ਕੀਤੀ ਜਾਤ ਜਾਣੈ ਕੌਣ ਪੂਤ। ਕੀਤਾ ਪਸਾਉ ਰੂਪ ਵਾਉ, ਕੀਤਾ ਹੋਈ ਲਖ ਦਰਿਆਉ।
ਰਵੀ, ਇੱਕ ਮਿੰਟ ਰੁਕੀ, ਮੈਨੂੰ ਮਾੜਾ ਜਿਹਾ ਦੇਖ ਲੈਣ ਦੇ ਇਹਦੀ ਸੈਟਿੰਗ।
ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਸਦਾ ਸਲਾਮਤ ਨਿਰੰਕਾਰ।
ਅੱਛਾ, ਆਹ ਕਰਨਾ ਇੱਧਰ ਫਰੰਟ। ਠੀਕ ਹੈ, ਠੀਕ, ਸਮਝ ਗਿਆ। ਤੇ ਰਵੀ ਸਿੰਘ, ਹੁਣ ਆਪਾਂ ਜਾਂਦੇ ਆ ਆਪਣੇ ਭੋਰਾ ਸਾਹਿਬ ਦੇ ਦਰਸ਼ਨ ਕਰਨ, ਹਨਾ? ਤੇ ਉੱਥੇ ਬਾਬਾ ਜੀ ਦੀਆਂ ਵਸਤੂਆਂ ਵੀ ਪਈਆਂ ਨੇ ਤੇ ਬਾਬਾ ਜੀ ਦਾ ਸਾਈਕਲ ਖੜਾ, ਤੇ ਉਹਨਾਂ ਦੇ ਵੀ ਆਪਾਂ ਦਰਸ਼ਨ ਕਰਦੇ ਆ। ਆ ਜਾ ਫਿਰ। ਚੱਲ, ਸਾਹਮਣਾ ਗੇਟ ਬਣਨਾ ਆਪਾਂ। ਅੱਛਾ, ਇੱਧਰ ਆ।
ਇਹ ਜਿਹੜੀ ਤਾਂ ਨਵਾਂ ਬਾਬੀ।
ਤੇ ਇੱਧਰ ਸੱਜੇ ਪਾਸੇ ਬਾਬਾ ਜੀ ਦਾ ਸਾਈਕਲ ਖੜਾ ਹਨਾ, ਜਾਂ ਉਹ ਅੱਗੇ ਜਾ ਕੇ ਆ? ਅੱਛਾ, ਤੇ ਇੱਧਰ ਫਿਰ ਇਹ ਵੀ ਦਰਬਾਰ ਸਾਹਿਬ ਬਣਾਇਆ ਹੋਇਆ। ਹਾਂ, ਇੱਥੇ ਵੀ ਐਸੇ ਆਏ।
ਮੈਂ ਮੱਥਾ ਟੇਕ ਲੂੰ ਤਾਂ ਤੂੰ ਮੋਬਾਈਲ ਥੋੜਾ ਫੜ ਕੇ ਰੱਖ ਲਈ, ਠੀਕ ਆ?
ਕੋਈ ਨਾ, ਕੋਈ ਨਾ।
ਤੇ ਪਹਿਲਾਂ ਮੈਂ ਮੱਥਾ ਟੇਕ ਲੂੰਗਾ, ਫਿਰ ਤੂੰ ਮੱਥਾ ਟੇਕ ਲਈ। ਆ ਜਾ, ਰੋੜੀ ਚੁੱਕ ਗਈ ਯਾਰ, ਇੱਕ ਮਿੰਟ। ਆ ਜਾ। ਇਹ ਬਾਬਾ ਜੀ ਦਾ ਤਪ ਸਥਾਨ ਬਣਿਆ ਹੋਇਆ
ਅੱਛਾ, ਹਾਂ।
ਇੱਧਰ। ਇਹ ਫੜ ਲੈ। ਆ ਜਾ।
ਹੁਣ ਚੱਲਦੇ ਹਾਂ ਉੱਧਰ।
ਹਾਂ, ਤੇ ਸਾਹਮਣੇ ਲਿਖਿਆ ਹੋਇਆ ਜੀ ਤਪ ਅਸਥਾਨ ਧੰਨ ਧੰਨ ਸ਼੍ਰੀ ਹਜੂਰ ਬਾਬਾ ਮੀਹਾਂ ਸਿੰਘ ਜੀ।
ਇਹ ਹੁਣ ਸਾਰੀ ਇਮਾਰਤ ਨਵੀਂ ਬਣੀ ਆ।
ਹੈ? ਹਾਂ, ਅੱਛਾ, ਇਹ ਇਮਾਰਤ ਨਵੀਂ ਬਣੀ ਆ ਹਨਾ।
ਇਮਾਰਤ ਸਾਰੀ ਨਵੀਂ ਬਣੀ ਆ। ਹਾਂ।
ਚਲੋ, ਬਹੁਤ ਸੋਹਣੀ ਆ। ਇੱਕ ਮਿੰਟ, ਇਹਦਾ ਸਕਰੀਨਸ਼ਾਟ ਲੈ ਲਈ, ਇਹ ਤੋਂ ਲਿਆ ਨਹੀਂ ਜਾਣਾ। ਚੱਲ ਕੋਈ ਨਾ, ਆ ਜਾ ਅੰਦਰ ਆ ਜਾ।
ਆ ਸਾਰੀ ਲੇਜ਼ਰ ਕਟਿੰਗ ਵਾਲੀ ਗੇਟ, ਸਾਰੀ ਲੇਜ਼ਰ ਕਟਿੰਗ ਗੇਟ ਆ।
ਹੈ ਆਹ? ਅੱਛਾ, ਆਹ ਸਾਰੀ ਲੇਜ਼ਰ ਕਟਿੰਗ ਆ, ਬਹੁਤ ਸੋਹਣੀ ਆ ਗ੍ਰਿਲ ਬਣਾਈ ਹੈ ਨਾ।
ਹਾਂ, ਸਾਰੀ ਲੇਜ਼ਰ ਕਟਿੰਗ, ਹਾਂ।
ਓਕੇ, ਇਹ ਹੈ ਲੋਹਾ ਹੀ ਹੁੰਦਾ ਹਨਾ।
ਹਾਂ, ਲੇਜ਼ਰ ਕਟਿੰਗ ਹੈ ਨਾ, ਲੇਜ਼ਰ ਕਟਿੰਗ ਗੇਟ ਕਿੰਨਾ ਸੋਹਣਾ।
ਆ ਗੇਟ ਵੀ ਲੇਜ਼ਰ ਕੱਟ ਕੇ ਵਿੱਚ ਆ ਹਨਾ।
ਹਾਂ।
ਠੀਕ ਆ, ਠੀਕ ਆ, ਓਕੇ। ਅੱਛਾ, ਇਹ ਵੈਸੀ ਜਗ੍ਹਾ ਬਣਾਈ ਆ। ਤੇ ਇੱਧਰ ਦੋ ਸ਼ੇਰ ਖੜੇ ਕੀਤੇ ਆ। ਹਾਂ, ਇੱਕ ਮਿੰਟ, ਇਹਦੇ 'ਚ 0 ਪੁਆਇੰਟ ਵੀ ਹੋਊਗਾ। ਹਾਂ,
ਹੂੰ।
ਇੱਕ ਮਿੰਟ, ਪਹਿਲਾਂ ਉੱਧਰ ਜਾਈਏ, ਮੈਂ ਵੀ ਆਉਣਾ। ਤੇ ਆਹ ਵਾਲਾ ਰਵੀ ਕਿਹੜਾ ਸਥਾਨ ਬਣਾਇਆ ਹੋਇਆ?
ਇਹ ਭੋਰਾ ਸਾਹਿਬ ਬਣਾਇਆ ਹੋਇਆ
ਅੱਛਾ, ਭੋਰਾ ਸਾਹਿਬ।
ਜਿੱਥੇ ਬਾਬਾ ਜੀ ਬਹਿੰਦੇ ਸੀ।
ਅੱਛਾ, ਇੱਥੇ ਬਾਬਾ ਜੀ ਬੈਠਦੇ ਸੀ ਹਨਾ।
ਹੂੰ।
ਠੀਕ ਆ, ਠੀਕ ਆ।
ਬਾਬਾ ਜੀ ਭੋਰਾ ਸਾਹਿਬ ਦੇ।
ਸਤਨਾਮ ਵਾਹਿਗੁਰੂ, ਆਪ ਸਤ ਕੀਆ ਸਭ ਸਤ, ਸਤਨਾਮ ਸ਼੍ਰੀ ਵਾਹਿਗੁਰੂ। ਲਓ ਜੀ, ਕਰੋ ਦਰਸ਼ਨ ਜੀ ਬ੍ਰਹਮ ਗਿਆਨੀ ਸੰਤ ਬਾਬਾ ਮੀਆਂ ਸਿੰਘ ਜੀ ਮਹਾਰਾਜ ਜੀਆਂ ਦੇ। ਤੇ ਜਿਹੜੇ ਰਵੀ ਹੁਣ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ, ਇੱਥੇ ਹੈਗਾ ਜੀ ਬ੍ਰਹਮ ਗਿਆਨੀ ਸੰਤ ਬਾਬਾ ਮੀਆਂ ਸਿੰਘ ਜੀ ਦਾ ਇੱਕ ਤਾਂ ਸਾਈਕਲ ਆ ਉਹਨਾਂ ਦੀ ਹਨਾ, ਤੇ ਇੱਕ ਉਹਨਾਂ ਦੀਆਂ ਪੈਰਾਂ ਦੀਆਂ ਖੜਾਵਾਂ ਨੇ, ਤੇ ਇੱਕ ਉਹਨਾਂ ਦਾ ਸਾਈਕਲ ਆ ਹਨਾ, ਇੱਕ ਤੇ ਇੱਕ ਉਹਨਾਂ ਦੀ ਚੇਅਰ ਆ।
ਇੱਕ ਸਾਈਕਲ ਖੜਾ। ਹਾਂ ਹਾਂ, ਸਾਈਕਲ ਉਧਰ ਆ ਸਾਹਮਣੇ ਪਿਆ ਸਾਈਕਲ।
ਹਾਂ, ਦੇ ਭਾਂਡੇ ਨੇ, ਬਰਤਨ ਨੇ ਹਨਾ।
ਹੂੰ
ਤੇ ਪਾਲਕੀ ਸਾਹਿਬ ਬਹੁਤ ਜ਼ਿਆਦਾ ਸੁੰਦਰ ਆ। ਤੇ ਇਹ ਅਲਮਾਰੀ ਦੇ ਵਿੱਚ ਵੀ ਇਹਨਾਂ ਦਾ ਸਮਾਨ ਆ, ਜੱਗ ਵਗੈਰਾ ਹਨਾ।
ਹੂੰ।
ਤੇ ਉਹ ਬਾਬਾ ਜੀ ਦੀ ਚੇਅਰ ਆ, ਤੇ ਉਹ ਸਾਹਮਣੇ ਖੜਾ ਜੀ ਬਾਬਾ ਜੀ ਦਾ ਸਾਈਕਲ। ਓਕੇ, ਬਹੁਤ ਸਾਲ ਪੁਰਾਣਾ ਸਾਈਕਲ ਆ ਹਨਾ।
ਬਹੁਤ ਸਾਲ ਪੁਰਾਣਾ ਸਾਈਕਲ ਆ। ਹੂੰ।
ਤੇ ਮੈਂ ਇਹ ਵੀ ਸੁਣਿਆ ਸੀਗਾ ਵੀ ਇਹ ਸਾਈਕਲ ਤੇ ਹੀ ਬਾਬਾ ਜੀ ਨਾਨਕਸਰ ਜਾਇਆ ਕਰਦੇ ਸੀ ਹਨਾ।
ਹਾਂ, ਇਹਨਾਂ ਦੀ ਹੁੰਦਾ ਸੀ।
ਸਹੀ ਆ। ਦਰਸ਼ਨ ਕਰਾ ਕੇ ਹੋਰ ਸੰਗਤਾਂ ਵੀ ਜਿਹੜੀਆਂ ਦਰਸ਼ਨ ਕਰ ਸਕਦੀਆਂ ਨੇ ਜੀ। ਆ ਜਾ ਬਈ।
ਇਸ ਤੋਂ ਬਾਅਦ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ।
ਓਕੇ, ਕੋਈ ਨਹੀਂ, ਜਾਓ।
ਲੈ ਕੇ ਦਿਖਾਉਣਾ ਸਕਰੀਨ ਫੋਟੋ ਲਾ ਲੈਂਦੇ।
ਹੈਂ, ਕੀ ਕੀ ਕਹਿਣਾ?
ਉਹ ਚੀਜ਼ ਦਾ ਸਕਰੀਨ ਫੋਟੋ ਲਾ ਲੈਂਦੇ।
ਇਹ ਜੀ ਯਾਰ ਲਿਆ ਨਹੀਂ ਜਾਂਦਾ ਚੱਲਦੀ ਚੱਲਦੀ ਤੇ ਮੈਨੂੰ ਲੱਗਦਾ ਇਹ ਵੀਡੀਓ 'ਚ ਨਹੀਂ ਲਿਆ ਜਾਂਦਾ। ਕੋਈ ਗੱਲ ਨਹੀਂ, ਆ ਜਾ।
ਫੇਰ ਦੁਬਾਰਾ ਤੋਂ ਦੱਸ ਦਈਏ ਜੀ ਕਿ ਸ਼੍ਰੀ ਨਾਨਕਸਰ ਆਸ਼ਰਮ ਸਿਆੜ ਸਾਹਿਬ ਆਪਾਂ ਦਰਸ਼ਨ ਕਰ ਰਹੇ ਹਾਂ ਜੀ। ਬ੍ਰਹਮ ਗਿਆਨੀ ਬਾਬਾ ਮੀਹਾਂ ਸਿੰਘ ਜੀਆਂ ਦੇ ਤਪ ਸਥਾਨ ਆ ਜੀ ਇਹ, ਤੇ ਹਰ ਮਹੀਨੇ ਪੂਰਨਮਾਸ਼ੀ ਦਾ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਇੱਥੇ ਮਨਾਇਆ ਜਾਂਦਾ। ਮੈਨੂੰ ਥੋੜਾ ਥੋੜਾ ਗੰਨੇ ਵਾਲਾ ਲੱਗਿਆ ਸੀ। ਤੈਨੂੰ ਵੀ?
ਉਹੀ ਆ, ਉਹੀ ਆ,
ਨਹੀਂ ਨਹੀਂ, ਇਹ ਤਾਂ ਦਾੜੀ ਰੱਖੀ ਹੈ।
ਉਹੀ ਆ। ਇਹ ਤਾਂ
ਉਹ ਨਹੀਂ, ਵੈਸੇ ਹੀ ਦੇਖਦਾ ਸੀ, ਉਹ ਨਹੀਂ ਇਹ।
ਨਹੀਂ ਉਹੀ
ਅੱਛਾ,
ਤਾਂ ਦੇਖ ਰਿਹਾ ਉਹ ਦੇਖ ਰਿਹਾ ਸੀ।
ਬੁਲਾਇਆ ਨਹੀਂ ਉਹਨੇ
ਨਾ ਰਿਹਾ ਸੀ ਨਾ ਰਿਹਾ ਹੋਣਾ ਵੀ ਉਹ ਪਰਨਾ ਆਇਆ ਨਹੀਂ ਹੈਗਾ।
ਹੈ? ਅੱਛਾ, ਉਹ ਨਹੀਂ ਸੀ ਯਾਰ, ਪੱਕਾ
ਉਹੀ ਸੀ। ਹਾਂ,
ਉਹਦੇ ਤਾਂ ਦਾੜੀ
ਰੱਖੇ ਹੀ ਖੜੀ ਆ।
ਅੱਛਾ,
ਆਹੋ।
ਕਿੱਥੇ ਛਕਣਾ ਹੁਣ?
ਹਾਂ, ਦੇਖੋ।
ਚੱਲ
ਤਿਸੈ ਸੁਣ ਪੰਜ ਪਰਵਾਣ, ਨਦਰੀ ਕਰਮ ਭਵਾਨੀ ਜਾਣ, ਕੱਚ ਲਗਾਈ ਉਤੇ ਪਾਏ, ਨਾਨਕ ਗਿਆ ਜਾਪੇ ਜਾਏ। ਧਰਮ ਖੰਡ ਖਾਈ ਧਰਮ ਗਿਆਨ ਖੰਡ ਕਾ ਕੋ ਕਰਮ, ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਲ ਮਹੇਸ਼, ਕੇਤੇ ਬਰਮੈ ਘਾੜਤ ਘੜੀਐ ਰੂਪਾ ਵੇਸ, ਕੇਤੇ ਅੰਦਰ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ, ਕੇਤੇ ਚੰਦ ਸੂਰ, ਕੇਤੇ ਕੇਤੇ ਮੰਗਲ ਦੇਸ, ਕੇਤੇ ਸਤਿਗੁਰ ਨਾਮ, ਕੇਤੇ ਕੇਤੇ ਗਿਆਨ ਕੰਡ ਨਾ ਗਿਆਨ ਪੁਰਖਾਂ ਦੇ ਨਾਮ ਵਿਭੂਤ ਸੁਭਾਵਾਂ ਸਰਬ ਖੰਡ ਕੀ ਬਾਣੀ ਰੂਪ ਤੰਦੈ ਘਾੜਤ ਘੜੀਐ ਬੋਤ ਰੂਪ।
ਚਲੋ ਵੀਡੀਓ ਨੂੰ ਬੰਦ ਕਰੀਏ ਇੱਥੇ। ਆਇਓ ਗਰਮ।
ਸੁਣਾ ਸਭਨਾ ਕੀ ਸੋਭਾ। ਧਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮੈ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਈ, ਤਾ ਕੈ ਰੂਪ ਨ ਕਥਨੈ ਜਾਈ। ਨਾ ਉਮਰੇ ਨ ਠਾਗੇ ਜਾਈ, ਜਿਨ ਕੈ ਰਾਮ ਵਸੈ ਮਨ ਮਾਹੀ।
ਇੱਥੇ ਫੜ ਕੇ ਰੱਖ। ਮੇਰਾ ਮੂੰਹ ਵੀ ਆਵੇ, ਉਸ ਹਿਸਾਬ ਨਾਲ ਸੈੱਟ ਕਰ ਲਈ। ਆ ਬੂਟਾ ਜਿਹਾ ਵਿੱਚ।
ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਬਰਭੰਡ।
ਆਪਾਂ ਦਰਸ਼ਨ ਕਰ ਰਹੇ ਸੀਗੇ ਜੀ ਸ਼੍ਰੀ ਨਾਨਕਸਰ ਆਸ਼ਰਮ ਸਿਆੜ ਸਾਹਿਬ, ਸੰਤ ਬਾਬਾ ਮੀਹਾਂ ਸਿੰਘ ਜੀ ਤੇ ਉਹਨਾਂ ਦਾ ਹੈਗਾ ਜੀ ਤਪਸਥਾਨ, ਤੇ ਪੂਰਨਮਾਸੀ ਦਾ ਦਿਹਾੜਾ ਹਰ ਮਹੀਨੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ। ਤਾਂ ਜਿਨ੍ਹਾਂ ਜਿਨ੍ਹਾਂ ਨੇ ਵੀ ਵੀਡੀਓ ਦੇਖੀ ਹੈ ਜੀ, ਕਿਰਪਾ ਕਰਿਓ ਇਹਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਸੰਗਤਾਂ ਵੀ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਦਰ ਕਰਮ ਤਿਨ ਕਾਰ। ਨਾਨਕ।